ਓਏ ਬਾਈ ਜੀ, ਮੈਂ
ਮੈਂ ਤੈਨੂੰ ਬਾਈ ਜੀ ਬਾਈ ਜੀ ਛੱਡ ਪਰੇ, ਤੂੰ ਮੇਰੇ ਕਮਰੇ 'ਚ ਲੈ ਕੇ ਡੀਸੀ ਬਣ ਕੇ ਆ ਗਿਆ।
ਇੱਕ ਮਿੰਟ।
ਤੈਨੂੰ ਕਿਹਨੇ ਕਿਹਾ?
ਮੈਂ ਬਾਈ ਜੀ ਗੱਲ, ਮੇਰੇ ਨਾਲ ਗੱਲ ਤਾਂ ਹੁਣ ਇੱਕ ਮਿੰਟ।
ਹਾਂ, ਮੈਂ ਕਿਹਾ
ਦੇਖ ਲੈ ਮੋਬਾਈਲ, ਦੇਖ ਲੈ, ਵੀਡੀਓ ਨਹੀਂ ਬਣਾਈ ਗਈ ਹੈਗੀ। ਆਹ ਦੇਖੀ ਲੈ।
ਓਏ।
ਹੁਣ ਦੱਸ।
ਚੈੱਕ ਕਰ ਵੀਰੇ, ਪਹਿਲਾਂ ਚੈੱਕ ਕਰ ਲੈ ਬਣਾਇਆ ਕਿ ਨਹੀਂ ਬਣਾਇਆ।
ਮੋਬਾਈਲ ਚੈੱਕ ਕਰ ਲੈ ਭਲਾ ਤੂੰ ਯਾਰ।
ਬੁਲਾ ਕਿਹਨੂੰ ਬੁਲਾਉਣਾ? ਬੁਲਾ ਕਿਹਨੂੰ ਬੁਲਾਉਣਾ?
ਤੂੰ ਇੱਧਰ ਆ ਜਾ। ਉਹ ਤਾਂ
ਕਿਹਨੂੰ ਬੁਲਾਉਣਾ?
ਕਿਸੇ ਨੂੰ ਨਹੀਂ ਰੋਣਾ ਮੈਂ।
ਤੂੰ ਉਧਰੋਂ।
ਬੁਲਾ। ਮੈਂ ਨਹੀਂ ਕਹਿੰਦਾ, ਚੱਲ ਜਾ ਜਾ ਉਡਾ ਹੁਣ।
ਮੋਬਾਈਲ ਤੇ ਵੀਰੇ ਮੈਂ ਓ ਮੈਂ ਜਾ ਯਾਰ ਵੀਰੇ ਯਾਰ।
ਇਹ ਨਹੀਂ ਮਿਲਦਾ।
ਚੈੱਕ ਕਰ ਲੈ ਯਾਰ, ਬਣਾਇਆ ਕਿ ਨਹੀਂ, ਪਹਿਲਾਂ ਚੈੱਕ ਕਰ ਲਓ ਤੁਸੀਂ, ਬਣਾਇਆ ਕਿ ਪਹਿਲਾਂ ਚੈੱਕ ਨਹੀਂ।
ਬਸ ਗਿਆ ਤਾਂ।
ਗਿਆ।
ਬਣਾ ਦੇਖ ਲੈ ਪਹਿਲਾਂ ਬਣਾਇਆ ਕਿ ਨਹੀਂ ਬਣਾਇਆ।
ਹੁਣ ਤੂੰ ਖਾਣੇ ਕਿਵੇਂ ਗੱਲ?
ਨਹੀਂ, ਮੋਬਾਈਲ ਤਾਂ ਫੜਾ ਦੇ। ਓ ਯਾਰ, ਮੋਬਾਈਲ ਤਾਂ ਫੜਾ ਦੇ।
ਚੱਲ।
ਬਾਈ ਬਣ ਕੇ ਮੋਬਾਈਲ ਤਾਂ ਦੇ ਦੇ।
ਬਾਈ ਨਹੀਂ, ਮੈਂ ਹੁਣ ਤੇਰੇ ਹੂਰੇ ਪੈਣ ਕੇ ਦੂਜਾ ਰਾੜ ਕੱਢ ਓਏ, ਲੋਹੇ ਦੀ ਰਾੜ ਕੱਢ।
ਕੱਢ ਲੈ ਜੇ।
ਓਏ।
ਕੁੱਟ ਲੈ, ਮਾਰ।
ਤੂੰ ਬਣੀ ਆ, ਚੱਲ ਵੜ, ਪਾਚਾ ਪਾਚਾ ਤਿੱਤਰੋਂ ਨਾ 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 ਨਾ, ਅੰਦਰ ਕੁੰਡ ਜਿੰਦੇ ਲੱਗਿਆ ਓਏ।
ਓਏ ਇੱਕ ਮਿੰਟ ਖੜਤਾ ਜੇ ਵੀਰੇ ਯਾਰ।
ਖੜ, ਜਿੰਦੇ ਲਾ ਓਏ।
ਇੱਕ ਮਿੰਟ।
ਜੋਗੀ, ਜਿੰਦੇ ਲਾ ਗਿਆ।
ਫੜੀ ਫੋਨ।
ਫੋਨ ਅੰਦਰ ਰੱਖ।
ਓਏ ਇੱਕ ਮਿੰਟ।
ਜਿੰਦੇ ਲਾ, ਜਿੰਦੇ ਲਾ, ਜਿੰਦੇ ਲਾ, ਜਿੰਦੇ ਲਾ।
ਛੱਡ ਤਾਂ ਦੇ ਮਾੜਾ।
ਜਿੰਦੇ ਲਾ, ਜਿੰਦੇ ਲਾ।
ਛੱਡ ਤਾਂ ਇੱਕ ਮਿੰਟ ਯਾਰ, ਤੂੰ ਜੱਟ ਦੀ ਉਹੀ ਗੱਲ ਆ ਯਾਰ।
ਸਾਵਾ ਤੇਰੀ ਦਾਰੂ ਪੀਤੀ ਆ ਤੇਰੀ ਤੇਰੀ ਭੈਣ ਤੇਰੀ ਦੀ। ਖੜ।
ਹਾਂ, ਫੜਤਾ ਬਾਹਰ ਖੋਲੋ, ਇਸ ਧੱਕਾ ਮਾਰੋ ਬਾਹਰ ਨੂੰ।
ਖੜ ਖੜ।
ਧੱਕਾ ਮਾਰ, ਫੜਤਾ ਬਾਹਰ ਓਏ।
ਖੜ ਜਾ, ਖੜ ਜਾ, ਆ ਗਿਆ ਪ੍ਰਾਹੁਣਾ। ਕੁਛ ਨਹੀਂ ਕਰਨਾ ਜੋਗੀ, ਰੋਕ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਬਾਏ।
Thank you.
ਓਏ, ਆ ਗਿਆ।
ਧੱਕਾ ਮਾਰ ਬਣਦਾ ਓਏ।
ਓਏ।
ਇਹ ਉਂਗਲ ਆ ਗਈ ਬੱਚਾ।
ਲਾ।
ਮੇਰਾ ਗੁੱਸਾ ਆ ਗਿਆ ਬੱਚੇ ਯਾਰ।
ਲਾ, ਤੂੰ ਦਾਰੂ ਪੀ ਲਾ। ਕੁੰਡੀ ਲਾ ਓਏ।
ਚੱਪ ਕਰ।
ਮੇਰੀ ਗੱਲ ਤਾਂ ਹੁੰਦਾ ਕਿ ਮਨ ਤੂੰ ਹੋ ਤਾਂ
ਕੁੰਡੀ ਲਾ, ਕੁੰਡੀ ਲਾ। ਦਾਰੂ ਪੀ ਕੇ ਅੰਦਰ ਵੜਿਆ।
ਚਾਬੀਆਂ ਕਿੱਥੇ ਆ?
ਯਾਰ।
ਉਹ ਬੰਨੇ ਬੰਨੇ।
ਉਹ ਦਾਰੂ ਪੀ ਕੇ ਅੰਦਰ ਵੜਿਆ।
ਤੂੰ ਬਾਹਰ ਤਾਂ ਖੋਲ ਦੇ ਇੱਕ ਮਿੰਟ।
ਦਾਰੂ ਪੀ ਕੇ ਵੜਿਆ ਕਿਵੇਂ ਅੰਦਰ?
ਇੱਕ ਮਿੰਟ ਬਾਹਰ ਤਾਂ।
ਜਿੰਦਾ ਲਾ, ਜਿੰਦਾ ਨੂੰ, ਜਿੰਦਾ ਲਾ, ਜਿੰਦਾ।
ਲਾਂਦੀ ਪਈ ਆ ਬੀਬੀ।
ਇਹ ਵੀ ਜਿੰਦਾ ਲਾ ਕਿਉਂਕਿ ਜਿੰਦਾ ਲਾ ਓਏ।
ਓਏ ਬਾਹਰ ਤਾਂ ਖੋਲ ਦੇ ਇੱਕ ਮਿੰਟ ਯਾਰ ਤੂੰ।
ਖੋਲ ਦਾ, ਖੋਲ, ਖੋਲ ਦਾ, ਖੋਲ ਖੋਲ ਦਾ।
ਭਰਾਵਾ, ਮੇਰੇ ਵੀਡੀਓ ਬਣਾ ਨਾ ਬਣਾ ਤੂੰ।
ਕਿਉਂ?
ਮੈਂ ਹਾਰਟ ਦਾ
ਦਾਰੂ ਪੀ ਕੇ ਵੜਿਆ ਅੰਦਰ ਮੇਰੇ।
ਮੇਰੇ ਹਾਰਟ
ਦਾਰੂ ਪੀ ਕੇ ਕਿਉਂ ਵੜਿਆ ਅੰਦਰ?
ਛੱਡ ਦੇ, ਛੱਡ ਦੇ।
ਮਾਫੀ ਮੰਗਦਾ ਵੀਰੇ ਸਮਾਂ ਯਾਰ।
ਦਾਰੂ ਪੀਤੀ ਹੈ? ਦਾਰੂ ਪੀਤੀ ਹੈ ਤੇਰੀ?
ਮੈਨੂੰ ਮਾਫੀ ਮੰਗ, ਮੈਨੂੰ ਮਾਫ਼ੀ।
ਦਾਰੂ ਪੀਤੀ ਹੈ ਇਸ ਦਾਰੂ ਪੀਤੀ ਹੈ?
ਮੈਂ ਤੇ ਮੈਂ ਮਾਫੀ ਮੰਗਦਾ।
ਬੈਠ ਆਪਣਾ।
ਕਮਾਂਡਰ ਓਏ ਨਾ ਤੇ ਬਾਈ ਬਾਈ ਬਣ ਕੇ।
ਛੱਡ ਦੇ, ਬੈਠ ਬੈਠ, ਛੱਡ ਦੇ ਹੱਥ ਫੜਾ ਦੇ।
ਮੈਨੂੰ ਹਾਰਟ ਦੀ ਪ੍ਰੋਬਲਮ ਆ, ਖਾਣਾ।
ਫਿਰ ਮੈਂ ਕੀ ਕਰਾਂ?
ਮੇਰੇ ਨਾਮ ਮਾਰ ਤੂੰ।
ਦਾਰੂ ਪੀ ਕੇ ਅੰਦਰ ਵੜ ਕੇ ਮੈਨੂੰ ਧਮਕੀ ਦੇਣਾ ਕੁੰਡੀ ਦੀ।
ਮੈਂ ਕਹੀ ਤਾਂ ਕੋਈ ਤੈਨੂੰ।
ਤਾਂ ਕੁੰਡੀ ਲਾਉਣ ਦੀ, ਹਾਂ, ਕੁੰਡੀ ਲਾਉਣ ਦੀ ਸਰੇਆਮ ਲੱਗੀ ਆ ਪ੍ਰਾਹੁਣੇ ਦੀ ਕੁੰਡੀ। ਕਿਹਨੇ ਚੋਰੀ ਕੀਤੀ ਹੈ ਮੇਰੀ? ਕਿਹਨੇ ਕੀਤੀ ਕੁੰਡੀ ਓਏ?
ਮੈਂ ਨਹੀਂ, ਮੈਨੂੰ ਕੀਤੀ ਕਿਸੇ ਨੇ। ਜੇ ਦੇਖ ਕਮੈਂਟ ਕਰ ਰਹੀ ਫਿਰ ਦੇਖੀ ਅਸੀਂ।
ਹੈ ਵੀਡੀਓ ਤੈਨੂੰ ਕਿਹਨੇ ਕੀ ਅਲਾਉਡ ਕੀਤਾ ਸੀ?
ਮੈਨੂੰ ਕਿਸੇ ਨੇ ਨਹੀਂ ਕੀਤਾਗਾ।
ਫਿਰ ਹੁਣ
ਕੋਈ ਨਹੀਂ, ਬੁਲਾ ਲਊ ਮੈਂ।
ਰਾਜੇ ਨੂੰ ਇੱਥੇ ਹੀ ਬੁਲਾ, ਬੁਲਾ ਜੇਈ ਨੂੰ।
ਮੈਂ ਹਾਰਟ ਦੀ ਮੈਨੂੰ ਪ੍ਰੋਬਲਮ ਵੀਰੇ ਨਾ।
ਪੀਤੀ ਤੇਰੀ ਦਾਰੂ ਪੀ ਕੇ ਮੇਰੇ
ਮੈਂ ਕੰਪਲੇਂਟ ਕਰਨ ਆਏਗਾ।
ਕਰਨਾ ਹੈ।
ਉਹ ਲੈਟ ਖਰਾਬ ਸੀ ਕਿਸੇ ਦੀ ਯਾਰ।
ਕਰਦਾ ਆ ਆ ਗਿਆ ਕੜਾ ਕੰਮ ਮੇਰੇ ਯਾਰ ਦਾ ਦਿੱਤਾ ਅੱਜ।
ਮੇਰੇ ਲੈਟ ਖਰਾਬ ਕਿਸੇ
ਲੋਕਾਂ ਦੀ। ਆ ਲੋ ਜਿਹਨੇ ਰਿਸ਼ਤਾ ਕਰਨਾ, ਚੂੜੀ ਕਿਤੇ ਕੁੰਡੀ ਦੀ ਦਾ ਕੁੜਤਾ ਪਰੋਣਾ ਪਰਾਉਣੇ ਨੇ। ਹੁਣ ਤੂੰ ਦੱਸ ਓਏ।
ਕਿਸੇ ਨੇ ਨਹੀਂ ਕੀਤੀ।
ਮੋਟਿਆ ਜਿਹਾ, ਉਹਦੇ ਤੇ ਤਰਲੇ ਕੱਢਦੇ ਜੀ ਮੈਂ ਮੀਟਰ ਪੱਟਣ ਵਾਲੇ।
ਮੈਂ ਨਹੀਂ ਕਿਸੇ ਦੇ ਇੱਥੇ ਹੁਣ ਰੱਖ ਕੇ ਮੈਂ ਗਲੀ 'ਚ ਨਹੀਂ ਵੜਦਾ ਇੱਥੇ।
ਉਹਨੂੰ ਭੈਣ ਕਹਿ ਤੇ ਮੈਨੂੰ ਜੀਜਾ ਕਹਿ।
ਭੈਣ ਬਣ ਕੇ ਮੈਨੂੰ ਮਾਫ ਕਰ ਦੇ।
ਤੇ ਜੀਜਾ ਕਹਿ ਮੈਨੂੰ।
ਚਾਚੂ ਆਉਂਦੇ ਪਏ ਆ।
ਜੀਜਾ ਕਹਿ, ਫੇਰ ਛੱਡੂ ਮੈਂ।
ਚੱਲ ਜੀਜਾ ਬਣ ਕੇ ਮਾਫ।
ਉਹਨੂੰ ਕਹਿ ਤੂੰ ਮੇਰੀ ਭੈਣ ਤੇ ਮੇਰਾ ਤੂੰ ਇਹ ਤੂੰ ਮੇਰੀ ਭੈਣ ਤੇ ਤੇਰਾ ਜੀਜਾ।
ਭੈਣ ਆ ਤੂੰ ਤੇਰੀ ਜੀਜਾ ਮੇਰਾ, ਠੀਕ ਹੈ।
ਪਿੱਛੇ ਹਟ ਕੇ ਪਿੱਛੇ ਚੱਲ। ਵੀਡੀਓ ਬਣਾਉਂਦਾ ਕਾਹਦੀ ਬਣਾਉਂਦਾ ਦਾਰੂ ਬੀਬੀ ਪਾਸਾ ਨਾ ਤੂੰ ਨਾ ਦਾਰੂ ਪੀ ਕੇ ਤੀੜੇ।
ਮੈਨੂੰ ਜਾ ਨਹੀਂ, ਨਹੀਂ। ਓ ਨਾ ਹੁਣ ਬਸ ਕਰ ਤੇ ਮਾਫੀ ਮੰਗੀ।
ਤੀੜੇ।
ਚੱਲ ਮਾਫੀ ਮੰਗ ਲਈ।
ਤੇ ਮੱਥਾ ਮੱਤ
ਟੁੱਟ ਗਿਆ ਬੇਸ ਬੈਟ ਆਪਣਾ ਯਾਰ।
ਦੇਖ ਮਾਫੀ ਮੰਗੇ ਨਾ ਬਾਈ ਯਾਰ।
ਵੀਡੀਓ ਤੂੰ ਕਿਵੇਂ ਆਇਆ ਸੀ ਅੰਦਰ ਬਣਾਉਣਾ? ਕਿਹਦੇ ਦਾ ਆਇਆ?
ਮੈਂ ਕਿਸੇ ਹਿਸਾਬ ਨਾਲ ਵੀ ਨਹੀਂ ਆਇਆ ਬਾਈ ਯਾਰ।
ਹੈ ਵੀਡੀਓ ਕਿਵੇਂ ਬਣਾਉਣ ਲੱਗਿਆ ਤੂੰ?
ਨਹੀਂ ਬਣਾਉਣ ਲੱਗਿਆ ਬਾਈ।
ਉਧਰ ਚੱਲ, ਉਧਰ ਆ ਗੇਟ ਖੋਲ ਕੇ ਟੱਪ ਕੇ ਜਿੰਦੇ ਲੱਗੇ ਵੇ ਆ, ਪਿੱਛੇ ਚੱਲ।
ਲੱਗੇ।
ਪਿੱਛੇ ਚੱਲ।
ਬਾਈ ਬਣ ਕੇ ਜਾ ਵੜਨ ਦੇ ਮੈਨੂੰ ਹੁਣ ਯਾਰ।
ਐਂ ਕਿਵੇਂ ਜਾਣ ਤੇ ਜੇਈ ਲੈ ਕੇ ਜਾਊ ਤੈਨੂੰ।
ਮੈਂ ਜੇਈ ਨੂੰ ਸੱਦਾਂ ਖੜ ਕੇ ਫੋਨ ਫਿਰ।
ਤਾਂ ਉਧਰ ਜਾ, ਉਧਰ ਉਧਰ ਚੱਲ।
ਮੈਂ ਜੇਈ ਨੂੰ ਸੱਦਾਂ ਖੜ ਕੇ ਫੋਨ ਕੇ।
ਉਹ ਮੋਬਾਈਲ ਜੇ ਪਾ ਥੱਲੇ ਨੂੰ, ਥੱਲੇ ਪੈਰਾਂ ਤੇ ਜੇਟ ਪਾ ਲਾ ਬਸ।